ਹਾਂਜੀ, ਆਪ ਸਭ ਜੀ ਨੇ ਇੱਕ ਗੱਲ ਤਾਂ ਜ਼ਰੂਰ ਸੁਣੀ ਹੋਣੀ ਹੈ ਕਿ ਜਿੱਦਾਂ ਦਾ ਆਪਾਂ ਬੀਜ ਬੀਜਾਂਗੇ, ਉਦਾਂ ਦੀ ਹੀ ਆਪਾਂ ਫਸਲ ਵੱਢ ਲਾਂਗੇ। ਇੱਕ ਦੂਜੀ ਗੱਲ, ਜਿੱਦਾਂ ਦਾ ਆਪਾਂ ਮਿੱਠਾ ਪਾਵਾਂਗੇ, ਉਦਾਂ ਦਾ ਹੀ ਆਪਾਂ ਨੂੰ ਅੱਗੇ ਜਾ ਕੇ ਟੇਸਟ ਮਿਲਣਾ ਹੈ, ਸਵਾਦ ਮਿਲਣਾ ਹੈ। ਸੋ ਕਹਿਣ ਦਾ ਭਾਵ ਕਿ ਜਿੱਦਾਂ ਦੇ ਆਪਾਂ ਕਰਮ ਕਰਾਂਗੇ, ਉਦਾਂ ਦਾ ਹੀ ਆਪਾਂ ਨੂੰ ਫਲ ਮਿਲ ਜਾਣਾ ਹੈ। ਸੋ ਅੱਜ ਦੀ ਜਿਹੜੀ ਕਹਾਣੀ ਹੈ, ਜਿਹੜੀ ਸਟੋਰੀ ਹੈ, ਉਹ ਇਸ ਚੀਜ਼ ਨਾਲ ਹੀ ਰਿਲੇਟ ਕਰਦੀ ਹੈ। ਸੋ ਕਹਾਣੀ ਨਾਲ ਲਾਸਟ ਤੱਕ ਬਣੇ ਰਹਿਣਾ ਬਹੁਤ ਜ਼ਰੂਰੀ ਹੈ। ਸੋ ਆਪ ਸਭ ਦਾ ਸਾਡੇ ਇਸ YouTube channel Vicky star ਦਫ਼ਤਰੀ ਵਾਲਾ 98 ਤੇ ਸਵਾਗਤ ਹੈ ਭਾਈ। ਸੋ ਉਮੀਦ ਕਰਦੇ ਹਾਂ ਕਿ ਆਪ ਸਭ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਸੋ ਜਿਹੜਾ ਕਹਾਣੀ ਦਾ ਮੇਨ ਟਾਈਟਲ ਹੈ ਜੀ, ਉਹ ਹੈਗਾ ਕਰਮਾਂ ਦਾ ਫਲ। ਸੋ ਇੱਕ ਪਿੰਡ ਦੇ ਵਿੱਚ ਇੱਕ ਕਿਸਾਨ ਰਹਿੰਦਾ ਹੁੰਦਾ ਹੈ, ਜਿਹਦਾ ਕਿ ਜੀਵਨ ਬਹੁਤ ਸਰਲ ਹੁੰਦਾ ਹੈ ਤੇ ਉਹ ਆਪਣੀ ਇਮਾਨਦਾਰੀ ਦੇ ਨਾਲ ਜ਼ਿੰਦਗੀ ਨੂੰ ਬਤੀਤ ਕਰ ਰਿਹਾ ਹੁੰਦਾ ਹੈ। ਘਰੇ ਵਧੀਆ ਮਾਹੌਲ ਹੁੰਦਾ ਹੈ। ਤਾਂ ਕੁਝ ਟਾਈਮ ਬਾਅਦ ਕਿਸਾਨ ਆਪਣੀ ਮੈਰਿਜ ਕਰਵਾ ਲੈਂਦਾ ਹੈ ਤੇ ਉਹਦਾ ਵਿਆਹ ਹੋ ਜਾਂਦਾ ਹੈ। ਵਿਆਹ ਹੋਣ ਤੋਂ 2 ਕੁ ਸਾਲ ਬਾਅਦ ਕਿਸਾਨ ਦੇ ਘਰੇ ਇੱਕ ਬੇਟਾ ਜਨਮ ਲੈਂਦਾ ਹੈ। ਸੋ ਪਹਿਲਾਂ ਉਹ ਦੋਨੋਂ ਜਣੇ ਹੁੰਦੇ ਨੇ, ਜ਼ਿੰਦਗੀ ਵਧੀਆ ਚੱਲ ਰਹੀ ਹੁੰਦੀ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਉਹਨਾਂ ਨੂੰ ਇੱਕ ਚੀਜ਼ ਦੀ ਘਾਟ ਹੁੰਦੀ ਹੈ। ਸੋ ਉਹ ਘਾਟ ਹੁੰਦੀ ਹੈ ਜਿਹੜੀ ਬੇਟੇ ਦੇ ਜਨਮ ਦੇ ਨਾਲ ਪੂਰੀ ਹੋ ਜਾਂਦੀ ਹੈ। ਤਾਂ ਅੱਜ ਹੁਣ ਦਾ ਜਿਹੜਾ ਟਾਈਮ ਸੀਗਾ, ਜਦੋਂ ਉਹਨਾਂ ਦੇ ਘਰ ਔਲਾਦ ਹੁੰਦੀ ਹੈ, ਤਾਂ ਉਸ ਤੋਂ ਬਾਅਦ ਜਿਹੜੀ ਉਹਨਾਂ ਦੀ ਜ਼ਿੰਦਗੀ ਹੈ, ਉਹ ਹੋਰ ਵੀ ਵਧੀਆ ਹੋ ਜਾਂਦੀ ਹੈ ਤੇ ਜਿਹੜਾ ਉਹਨਾਂ ਦਾ ਪਰਿਵਾਰ ਹੈ, ਉਹ ਸੰਪੂਰਨ ਹੋ ਜਾਂਦਾ ਹੈ। ਫਿਰ ਤਿੰਨੋਂ ਜਣੇ, ਮਤਲਬ ਦੋਨੋਂ ਜੀ ਆਪ ਹੋ ਗਏ ਤੇ ਉਹਨਾਂ ਦਾ ਬੇਟਾ ਹੋ ਗਿਆ, ਤਿੰਨੋਂ ਜਣਿਆਂ ਦੀ ਜ਼ਿੰਦਗੀ ਬਹੁਤ ਵਧੀਆ ਲੰਘ ਰਹੀ ਹੁੰਦੀ ਹੈ, ਐਸ਼ ਪ੍ਰਸਤੀ ਨਾਲ ਜ਼ਿੰਦਗੀ ਲੰਘ ਰਹੀ ਹੁੰਦੀ ਹੈ, ਠੀਕ ਹੈ ਜੀ। ਤੇ ਜੇ ਘਰੇ ਖੁਸ਼ੀਆਂ ਵਾਲਾ ਮਾਹੌਲ ਹੁੰਦਾ ਹੈ, ਬਣਿਆ ਰਹਿੰਦਾ ਹੈ। ਤੇ ਉਸ ਤੋਂ ਬਾਅਦ ਕੀ ਹੁੰਦਾ ਭਾਈ, ਬੇਟੇ ਦੇ ਜਨਮ ਤੋਂ 5 ਕੁ ਸਾਲ ਬਾਅਦ ਜਿਹੜੇ ਉਹਦੇ ਸ਼ਾਮ ਲਾਲ ਦੇ ਘਰ ਵਾਲੀ ਹੁੰਦੀ ਹੈ ਭਾਈ, ਉਹਦੀ ਡੈਥ ਹੋ ਜਾਂਦੀ ਹੈ। ਤਾਂ ਉਹਦੀ ਡੈਥ ਹੋਣ ਤੋਂ ਬਾਅਦ ਜਿਹੜਾ ਸ਼ਾਮ ਲਾਲ ਹੁੰਦਾ ਹੈ ਤੇ ਸ਼ਾਮ ਲਾਲ ਦਾ ਬੇਟਾ ਹੁੰਦਾ ਹੈ, ਉਹ ਦੋਨੋਂ ਜਣੇ ਇਕੱਲੇ ਰਹਿ ਜਾਂਦੇ ਆ। ਬੱਚਾ ਹਜੇ ਨਿਆਣਾ ਹੁੰਦਾ ਭਾਈ, ਠੀਕ ਹੈ ਜੀ। ਤੇ ਸ਼ਾਮ ਲਾਲ ਦੀ ਜ਼ਿੰਦਗੀ ਹੈ ਜਿਹੜੀ, ਉਹ ਬਿਲਕੁਲ ਵੀਰਾਨ ਹੋ ਜਾਂਦੀ ਹੈ, ਬਿਲਕੁਲ ਦੁਖੀ ਹੋ ਜਾਂਦਾ ਸ਼ਾਮ ਲਾਲ, ਕਿਉਂਕਿ ਇਕੱਲੇ ਰਹਿ ਜਾਂਦੇ ਆ ਦੋ ਜਣੇ। ਕਿਤੇ ਤਾਂ ਘਰੇ ਖੁਸ਼ੀਆਂ ਵਾਲਾ ਮਾਹੌਲ ਹੁੰਦਾ ਸੀ, ਤਿੰਨੋਂ ਜਣੇ ਵਧੀਆ ਜੀਵਨ ਬਤੀਤ ਕਰ ਰਹੇ ਸੀਗੇ, ਪਰ ਉਹਦੇ ਪਤਨੀ ਦੀ ਡੈਥ ਤੋਂ ਬਾਅਦ ਜਿਹੜਾ ਘਰ ਦੇ ਹਾਲਾਤ ਨੇ ਜਿਹੜੇ, ਉਹ ਬਿਲਕੁਲ ਚੇਂਜ ਹੋ ਜਾਂਦੇ ਨੇ, ਦੋਨੋਂ ਜਣੇ ਇਕੱਲੇ ਰਹਿ ਜਾਂਦੇ ਨੇ ਤੇ ਬੱਚੇ ਦੀ ਪਰਵਰਿਸ਼ ਆ ਜਿਹੜੀ, ਉਹ ਵੀ ਚੰਗੀ ਤਰ੍ਹਾਂ ਨਹੀਂ ਸੀ ਹੋ ਪਾ ਰਹੀ। ਤੇ ਇਸੇ ਕਰਕੇ ਜਿਹੜੇ ਸ਼ਾਮ ਲਾਲ ਦੇ ਆਂਢ ਗੁਆਂਢ ਦੇ ਲੋਕ ਹੁੰਦੇ ਆ ਜਾਂ ਫਿਰ ਸ਼ਾਮ ਲਾਲ ਦੇ ਜਿਹੜੇ ਦੋਸਤ ਹੁੰਦੇ ਆ, ਉਹ ਸ਼ਾਮ ਲਾਲ ਨੂੰ ਬਹੁਤ ਵਾਰ ਸਮਝਾਉਂਦੇ ਆ ਕਿ ਜੇਕਰ ਤੂੰ ਬੱਚੇ ਦੀ ਚੰਗੀ ਪਰਵਰਿਸ਼ ਕਰਨੀ ਚਾਹੁੰਦਾ ਭਾਈ, ਤਾਂ ਤੂੰ ਆਪਣਾ ਦੂਸਰਾ ਵਿਆਹ ਕਰਵਾ ਲੈ, ਹਨਾ। ਤਾਂ ਲੋਕਾਂ ਦੇ ਬਹੁਤ ਕਹਿਣ ਦੇ ਬਾਵਜੂਦ ਵੀ ਸ਼ਾਮ ਲਾਲ ਨੇ ਪਹਿਲਾਂ ਪਹਿਲਾਂ ਗੱਲ ਨਹੀਂ ਮੰਨੀ। ਤਾਂ 2 ਕੁ ਸਾਲ ਹੋਰ ਲੰਘਦੇ ਆ, ਤਾਂ ਸ਼ਾਮ ਲਾਲ ਨੂੰ ਵੀ ਇਹ ਚੀਜ਼ ਫੀਲ ਹੁੰਦੀ ਹੈ ਕਿ ਜੇਕਰ ਉਹ ਬੱਚੇ ਦੀ ਵਧੀਆ ਪਰਵਰਿਸ਼ ਚਾਹੁੰਦਾ ਹੈ, ਚੰਗੀ ਪਰਵਰਿਸ਼ ਚਾਹੁੰਦਾ ਹੈ, ਤਾਂ ਉਸ ਨੂੰ ਦੂਸਰੀ ਮੈਰਿਜ ਕਰਵਾਉਣੀ ਪਊਗੀ, ਕਿਉਂਕਿ ਬੱਚੇ ਨੂੰ ਐਟ ਏ ਟਾਈਮ ਇੱਕ ਮਾਂ ਦੀ ਜ਼ਰੂਰਤ ਹੈਗੀ ਹੈ। ਤਾਂ ਉਸ ਤੋਂ ਬਾਅਦ ਕੀ ਕਰਦਾ ਕਿ ਸ਼ਾਮ ਲਾਲ ਭਾਈ ਆਪਣਾ ਦੂਸਰਾ ਵਿਆਹ ਕਰਵਾ ਲੈਂਦਾ। ਤੇ ਸ਼ਾਮ ਲਾਲ ਦਾ ਦੂਸਰਾ ਵਿਆਹ ਹੋਣ ਤੋਂ 2 ਕੁ ਸਾਲ ਬਾਅਦ ਜਿਹੜੀ ਸ਼ਾਮ ਲਾਲ ਦੀ ਦੂਜੇ ਘਰ ਵਾਲੀ ਹੁੰਦੀ ਹੈ ਭਾਈ, ਉਹਦੇ ਕੋਲ ਇੱਕ ਬੇਟਾ ਜਨਮ ਲੈਂਦਾ। ਤਾਂ ਉਹਦੇ ਬੇਟੇ ਦੇ ਜਨਮ ਲੈਂਦਾ, ਉਸ ਤੋਂ ਬਾਅਦ ਇੱਕ ਵਾਰੀ ਫੇਰ ਸ਼ਾਮ ਲਾਲ ਦੇ ਘਰੇ ਖੁਸ਼ੀਆਂ ਆਉਂਦੀਆਂ ਨੇ ਤੇ ਉਹਨਾਂ ਦਾ ਜੀਵਨ ਆ ਜਿਹੜਾ ਉਹ ਵਧੀਆ ਹੋ ਜਾਂਦਾ ਹੈ, ਤਾਂ ਉਹ ਖੁਸ਼ੀ-ਖੁਸ਼ੀ ਰਹਿੰਦੇ ਨੇ। ਤੇ ਉਸ ਤੋਂ ਬਾਅਦ ਜਦ 3-4 ਸਾਲ ਹੋਰ ਲੰਘਦੇ ਆ, ਤਾਂ ਜਿਹੜਾ ਸ਼ਾਮ ਲਾਲ ਹੈ, ਇਹਦੇ ਜਿਹੜੇ ਦੂਜੇ ਘਰ ਵਾਲੀ ਹੁੰਦੀ ਹੈ ਭਾਈ, ਉਹ ਕਿਸੇ ਬਿਮਾਰੀ ਦੇ ਕਾਰਨ ਪੂਰੀ ਹੋ ਜਾਂਦੀ ਹੈ, ਮਤਲਬ ਕਿ ਉਹਦੀ ਵੀ ਡੈਥ ਹੋ ਜਾਂਦੀ ਹੈ। ਤੇ ਦੂਜੇ ਘਰ ਵਾਲੇ ਦੀ ਡੈਥ ਹੋਣ ਤੋਂ ਬਾਅਦ ਇੱਕ ਵਾਰ ਫੇਰ ਸ਼ਾਮ ਲਾਲ ਦੇ ਘਰ ਜਿਹੜਾ ਦੁੱਖਾਂ ਦਾ ਮਾਹੌਲ ਬਣ ਜਾਂਦਾ ਹੈ, ਉਸੇ ਤਰ੍ਹਾਂ ਜ਼ਿੰਦਗੀ ਫੇਰ ਤੋਂ ਵੀਰਾਨ ਹੋ ਜਾਂਦੀ ਹੈ। ਠੀਕ ਹੈ ਜੀ। ਤੇ ਜਿਹੜੀ ਦੂਜੇ ਘਰ ਵਾਲੀ ਹੁੰਦੀ ਹੈ ਭਾਈ, ਉਸ ਤੋਂ ਵੀ ਸ਼ਾਮ ਲਾਲ ਨੂੰ ਇੱਕ ਬੇਟੇ ਦੀ ਪ੍ਰਾਪਤੀ ਹੋਈ ਸੀਗੀ ਤੇ ਤਿੰਨ ਜਣੇ ਰਹਿ ਜਾਂਦੇ ਆ ਭਾਈ। ਇੱਕ ਤਾਂ ਸ਼ਾਮ ਲਾਲ ਆਪ ਹੁੰਦਾ ਹੈ, ਇੱਕ ਜਿਹੜਾ ਉਹਦਾ ਪਹਿਲਾ ਬੇਟਾ ਸੀਗਾ, ਵੱਡਾ ਬੇਟਾ, ਇੱਕ ਉਹ ਹੁੰਦਾ ਹੈ ਤੇ ਭਾਈ ਇੱਕ ਛੋਟਾ ਬੇਟਾ ਹੋ ਜਾਂਦਾ ਹੈ। ਕਿਉਂਕਿ ਬਹੁਤ ਦੁੱਖਾਂ ਭਰੀ ਜ਼ਿੰਦਗੀ ਹੋ ਜਾਂਦੀ ਹੈ, ਕਿਉਂਕਿ ਸ਼ਾਮ ਲਾਲ ਨਾਲ ਇਹ ਘਟਨਾ ਜਿਹੜੀ ਦੂਜੀ ਵਾਰ ਹੋ ਚੁੱਕੀ ਸੀਗੀ। ਠੀਕ ਹੈ ਜੀ। ਤਾਂ ਉਸ ਤੋਂ ਬਾਅਦ ਫਿਰ ਸ਼ਾਮ ਲਾਲ ਹੈ ਜਿਹੜਾ ਉਹ ਹਿੰਮਤ ਨਹੀਂ ਹਾਰਦਾ ਤੇ ਮਿਹਨਤ ਕਰਦਾ, ਬਹੁਤ ਵਧੀਆ ਤਰੀਕੇ ਨਾਲ ਆਪਣੇ ਦੋਨੋਂ ਬੱਚਿਆਂ ਦੀ ਪਰਵਰਿਸ਼ ਕਰਦਾ। ਤਾਂ ਇਸੇ ਤਰ੍ਹਾਂ ਟਾਈਮ ਲੰਘਦਾ ਜਾਂਦਾ, ਟਾਈਮ ਲੰਘਦਾ ਜਾਂਦਾ ਤੇ ਬੜੇ ਬੇਟੇ ਦੀ ਸ਼ਾਦੀ ਹੋ ਜਾਂਦੀ ਹੈ। ਤੇ ਜਿਹੜੀ ਸ਼ਾਦੀ ਹੈ ਸ਼ਾਮ ਲਾਲ ਉਹ ਬਹੁਤ ਧੂਮ-ਧਾਮ ਨਾਲ ਕਰਦਾ, ਢੋਲ ਧਮੱਕਿਆਂ ਨਾਲ ਕਰਦਾ। ਤੇ ਬੜੇ ਬੇਟੇ ਦੇ ਵਿਆਹ ਤੋਂ ਬਾਅਦ ਕੁਛ ਕੁ ਟਾਈਮ ਬਾਅਦ ਜਿਹੜਾ ਸ਼ਾਮ ਲਾਲ ਹੁੰਦਾ ਭਾਈ, ਉਹਦੀ ਵੀ ਡੈਥ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜਾ ਸ਼ਾਮ ਲਾਲ ਦਾ ਬੜਾ ਬੇਟਾ ਹੁੰਦਾ ਉਹ ਰਹਿ ਜਾਂਦਾ ਤੇ ਉਹਦੀ ਜਿਹੜੀ ਨੂੰਹ ਹੁੰਦੀ ਹੈ ਉਹ ਰਹਿ ਜਾਂਦੀ ਹੈ, ਤੇ ਇੱਕ ਜਿਹੜਾ ਛੋਟਾ ਬੇਟਾ ਹੁੰਦਾ ਭਾਈ, ਸੌਤੇਲਾ ਬੇਟਾ ਕਹਿ ਲਓ, ਤੇ ਉਹ ਰਹਿ ਜਾਂਦਾ ਹੈ। ਉਸ ਤੋਂ ਬਾਅਦ ਕੀ ਹੁੰਦਾ ਹੈ, ਇੱਕ ਦਿਨ ਜਿਹੜਾ ਭਾਈ ਸ਼ਾਮ ਲਾਲ ਦਾ ਬੜਾ ਬੇਟਾ ਸੀਗਾ ਤੇ ਉਹਦਾ ਜਿਹੜਾ ਸੌਤੇਲਾ ਭਾਈ ਲੱਗਦਾ ਸੀਗਾ, ਜਿਹੜਾ ਉਹਦਾ ਦੂਜੀ ਘਰ ਵਾਲੀ ਦਾ ਬੇਟਾ ਸੀਗਾ, ਠੀਕ ਹੈ ਜੀ। ਤਾਂ ਜਿਹੜਾ ਛੋਟਾ ਭਾਈ ਹੁੰਦਾ ਭਾਈ ਉਹਦੇ ਬੇਟੇ ਦਾ, ਉਹ ਇੱਕ ਦਿਨ ਬਿਮਾਰ ਹੋ ਜਾਂਦਾ ਹੈ। ਬਹੁਤ ਜ਼ਿਆਦਾ ਬਿਮਾਰ ਹੋਣ ਕਾਰਨ ਭਾਈ ਉਹ 'ਤੇ ਜਿਹੜਾ ਖਰਚਾ ਹੈ ਉਹ ਬਹੁਤ ਜ਼ਿਆਦਾ ਹੋ ਜਾਂਦਾ ਹੈ, ਪਰ ਫਿਰ ਵੀ ਉਹਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਆਉਂਦਾ। ਤਾਂ ਇੱਕ ਦਿਨ ਕੀ ਹੁੰਦਾ ਹੈ, ਤੇ ਜਿਹੜਾ ਸ਼ਾਮ ਲਾਲ ਦਾ ਬੜਾ ਬੇਟਾ ਹੁੰਦਾ ਹੈ ਤੇ ਜਿਹੜੀ ਸ਼ਾਮ ਲਾਲ ਦੀ ਨੂੰਹ ਹੁੰਦੀ ਹੈ, ਉਹ ਦੋਨੋਂ ਜਣੇ ਬੈਠੇ ਗੱਲਾਂ ਕਰ ਰਹੇ ਹੁੰਦੇ ਆ। ਤਾਂ ਜਿਹੜੀ ਨੂੰਹ ਹੁੰਦੀ ਹੈ ਭਾਈ, ਉਹ ਕਹਿੰਦੀ ਹੈ ਆਪਣੇ ਉਹਦੇ ਸ਼ਾਮ ਲਾਲ ਦੇ ਬੜੇ ਬੇਟੇ ਨੂੰ ਵੀ ਯਾਰ ਆਪਾਂ ਨੇ ਇੰਨਾ ਜ਼ਿਆਦਾ ਇਹ 'ਤੇ ਖਰਚ ਕਰਤਾ ਵੀ ਹਜੇ ਤੱਕ ਇਹਦੀ ਸਿਹਤ 'ਚ ਕੋਈ ਸੁਧਾਰ ਨਹੀਂ ਆਇਆ, ਤੇ ਜੇ ਇਹ ਠੀਕ ਵੀ ਹੋ ਗਿਆ, ਫਿਰ ਠੀਕ ਹੋਣ ਤੋਂ ਬਾਅਦ ਇਹਨੂੰ ਅੱਧੀ ਪ੍ਰਾਪਰਟੀ 'ਚ ਹਿੱਸਾ ਦੇਣਾ ਪਊਗਾ। ਵੀ ਹੁਣ ਤਾਂ ਜੀ ਲੱਗਦੇ ਹੱਥ ਆਪਣੇ ਕੋਲੇ ਟਾਈਮ ਹੈ ਵੀ ਆਪਾਂ ਇਹਨੂੰ ਟਪਕਾ ਦਿੰਦੇ ਹਾਂ, ਠੀਕ ਹੈ, ਵੀ ਲੋਕਾਂ ਦਾ ਆਪਣੇ ਤੇ ਸ਼ੱਕ ਵੀ ਨਹੀਂ ਹੋਣਾ। ਸ਼ੱਕ ਐ ਨਹੀਂ ਹੋਣਾ ਕਿਉਂਕਿ ਬਹੁਤ ਜ਼ਿਆਦਾ ਬਿਮਾਰ ਚੱਲ ਰਿਹਾ ਹੈ ਨੀ, ਵੀ ਸਿਹਤ 'ਚ ਕੋਈ ਫਰਕ ਨਹੀਂ ਹੈਗਾ, ਵੀ ਇਹ ਤਾਂ ਬਿਮਾਰੀ ਨਾਲ ਮਰ ਗਿਆ। ਤਾਂ ਜਿਹੜਾ ਸ਼ਾਮ ਲਾਲ ਦਾ ਵੱਡਾ ਬੇਟਾ ਹੁੰਦਾ ਭਾਈ, ਉਹ ਵੀ ਬਹੂ ਦੀ ਗੱਲ ਨਾਲ ਸਹਿਮਤ ਹੋ ਜਾਂਦਾ ਤੇ ਉਹ ਜਿਹੜਾ ਹਕੀਮ ਹੁੰਦਾ ਜਾਂ ਵੈਦ ਕਹਿ ਲਓ, ਉਹਦੇ ਕੋਲੇ ਜਾਂਦਾ ਤੇ ਉਹਦੇ ਨਾਲ ਗਿੱਟ ਮਿੱਟ ਕਰਦਾ ਪੈਸੇ ਦੀ, ਠੀਕ ਹੈ ਜੀ। ਤੇ ਜਿਹੜਾ ਹਕੀਮ ਹੁੰਦਾ ਜਾਂ ਵੈਦ ਹੁੰਦਾ, ਉਹ ਭਾਈ ਪੈਸੇ ਦੇ ਲਾਲਚ ਦੇ ਵਿੱਚ ਆ ਜਾਂਦਾ ਤੇ ਉਹ ਜਿਹੜਾ ਉਹਦਾ ਸੌਤੇਲਾ ਭਾਈ ਹੁੰਦਾ, ਉਸ ਨੂੰ ਉਹ ਦਵਾਈ ਦੀ ਜਗ੍ਹਾ ਜ਼ਹਿਰ ਦੇਣ ਲੱਗ ਜਾਂਦਾ। ਤਾਂ ਉਹ ਬਈ ਕੁਛ ਕੁ ਦਿਨਾਂ ਬਾਅਦ ਜਿਹੜਾ ਉਹਦਾ ਸ਼ਾਮ ਲਾਲ ਦੇ ਬੜੇ ਬੇਟੇ ਦਾ ਸੌਤੇਲਾ ਭਾਈ ਹੁੰਦਾ, ਮਤਲਬ ਕਿ ਉਹਦਾ ਛੋਟਾ ਭਾਈ ਹੁੰਦਾ, ਉਹਦੀ ਡੈਥ ਹੋ ਜਾਂਦੀ ਹੈ। ਫਿਰ ਉਹ ਦੋਨੋਂ ਜਣੇ ਸੋਚਦੇ ਆ ਕਿ ਹੁਣ ਜਿਹੜੀ ਪ੍ਰਾਪਰਟੀ ਹੈ ਸਾਰੀ ਉਹ ਸਾਡੀ ਹੋ ਗਈ, ਵੀ ਹੁਣ ਸਾਡੀ ਜਿਹੜੀ ਜ਼ਿੰਦਗੀ ਆ ਉਹ ਵਧੀਆ ਹੋ ਜੂਗੀ, ਠੀਕ ਹੈ ਜੀ। ਤਾਂ ਉਸ ਤੋਂ ਕੁਛ ਟਾਈਮ ਬਾਅਦ ਭਾਈ ਉਹਨਾਂ ਦੇ ਘਰੇ ਇੱਕ ਬੇਟਾ ਜਨਮ ਲੈਂਦਾ ਹੈ, ਠੀਕ ਹੈ ਜੀ। ਚਲੋ ਬੇਟਾ ਜਨਮ ਲੈਂਦਾ ਭਾਈ, ਉਹ ਕਹਿੰਦੇ ਵੀ ਹੁਣ ਆਪਣਾ ਪਰਿਵਾਰ ਪੂਰਾ ਹੋ ਗਿਆ, ਹੁਣ ਆਪਣੀ ਜ਼ਿੰਦਗੀ ਘੈਂਟ ਹੈ, ਸਿਰਾ ਹੈ। ਬੇਟਾ ਹੋਣ ਤੋਂ ਬਾਅਦ ਕੁਛ ਕੁ ਟਾਈਮ ਲੰਘਦਾ ਤੇ ਟਾਈਮ ਲੰਘਣ ਤੋਂ ਬਾਅਦ ਬੇਟਾ ਸਿਆਣਾ ਹੋ ਜਾਂਦਾ ਤੇ ਉਹ ਆਪਣੇ ਬੇਟੇ ਦਾ ਵਿਆਹ ਕਰ ਦਿੰਦੇ ਆ। ਵਿਆਹ ਹੋ ਜਾਂਦਾ ਤੇ ਵਿਆਹ ਤੋਂ ਕੁਛ ਕੁ ਟਾਈਮ ਬਾਅਦ ਜਿਹੜਾ ਉਹਦਾ ਸ਼ਾਮ ਲਾਲ ਦੇ ਵੱਡੇ ਬੇਟੇ ਦਾ ਬੇਟਾ ਹੁੰਦਾ ਭਾਈ, ਉਹਨੂੰ ਇੱਕ ਗੰਭੀਰ ਬਿਮਾਰੀ ਹੋ ਜਾਂਦੀ ਹੈ ਤੇ ਉਹ ਬਿਮਾਰੀ ਹੋਣ ਤੋਂ ਬਾਅਦ ਉਹ 'ਤੇ ਬਹੁਤ ਸਾਰਾ ਉਹ ਖਰਚ ਕਰਦੇ ਆ, ਘਰ-ਬਾਰ, ਜ਼ਮੀਨ, ਗਹਿਣੇ ਗੱਟੇ ਸਭ ਵਿਕ ਜਾਂਦੇ ਆ, ਪਰ ਉਹਦੀ ਸਿਹਤ ਦੇ ਵਿੱਚ ਕੋਈ ਸੁਧਾਰ ਨਹੀਂ ਆਉਂਦਾ। ਤਾਂ ਇੱਕ ਦਿਨ ਜਿਹੜਾ ਉਹਦੇ ਬੇਟਾ ਹੁੰਦਾ ਹੈ, ਉਹ ਪਿਆ ਪਿਆ ਮੰਜੇ ਤੇ ਚਾਰਪਾਈ ਤੇ ਬੋਲਦਾ ਹੈ ਕਿ ਹੁਣ ਤਾਂ ਜੀ ਸਾਰੇ ਕਰਮਾਂ ਦਾ ਜਿਹੜਾ ਫਲ ਹੈ ਉਹ ਪੂਰਾ ਹੋ ਚੁੱਕਿਆ, ਬਸ ਦੋ ਚੀਜ਼ਾਂ ਦੀ ਕਮੀ ਹੈ, ਠੀਕ ਹੈ ਜੀ। ਤੇ ਪਿਓ ਵੀ ਉਹ ਜਿਹੜਾ ਸ਼ਾਮ ਲਾਲ ਦਾ ਬੜਾ ਬੇਟਾ ਹੁੰਦਾ, ਮਤਲਬ ਕਿ ਉਹ ਵੀ ਉੱਥੇ ਹੀ ਬੈਠਾ ਹੁੰਦਾ। ਤਾਂ ਉਹ ਕਹਿੰਦਾ, ਬੇਟਾ ਐਦਾਂ ਨਾ ਬੋਲ, ਵੀ ਮੈਨੂੰ ਦੱਸ ਕੀ ਕਮੀਆਂ ਰਹਿ ਗਈਆਂ, ਕੀ ਗੱਲਬਾਤ ਹੈ, ਕੀ ਚਾਹੀਦਾ? ਉਹ ਕਹਿੰਦਾ ਦੋ ਕਮੀਆਂ ਨੇ, ਇੱਕ ਕਫਨ ਤੇ ਇੱਕ ਲੱਕੜਾਂ। ਤੇ ਉਸ ਤੋਂ ਬਾਅਦ ਉਹ ਕਹਿੰਦਾ, ਜਿਹੜਾ ਬਿਮਾਰ ਪਿਆ ਹੁੰਦਾ ਸ਼ਾਮ ਲਾਲ ਦੇ ਵੱਡੇ ਬੇਟੇ ਦਾ ਬੇਟਾ ਬਿਮਾਰ ਪਿਆ ਹੁੰਦਾ, ਤਾਂ ਉਹ ਚਾਰਪਾਈ ਤੇ ਪਿਆ ਪਿਆ ਬਿਮਾਰ ਬੋਲਦਾ ਕਿ ਵੀਰੇ ਮੈਨੂੰ ਆਹ ਦੋ ਚੀਜ਼ਾਂ ਲਿਆ ਦੇ ਬਸ। ਤਾਂ ਜਿਹੜਾ ਸ਼ਾਮ ਲਾਲ ਦਾ ਬੜਾ ਬੇਟਾ ਹੁੰਦਾ, ਉਹ ਇਹ ਚੀਜ਼ ਸੁਣ ਕੇ ਹੈਰਾਨ ਰਹਿ ਜਾਂਦਾ। ਉਹ ਫਿਰ ਕਹਿੰਦਾ ਕਿ ਬੇਟਾ ਮੈਂ ਤੇਰਾ ਪਿਓ ਆ, ਵੀ ਮੈਂ ਤੇਰਾ ਭਾਈ ਨਹੀਂ ਹੈਗਾ। ਤਾਂ ਜਿਹੜਾ ਉਹਦਾ ਬੇਟਾ ਮੰਜੇ ਤੇ ਪਿਆ ਹੁੰਦਾ, ਉਹ ਕਹਿੰਦਾ ਨਹੀਂ, ਤੁਸੀਂ ਮੇਰੇ ਭਾਈ ਹੋ। ਕਹਿੰਦਾ ਤੁਸੀਂ ਮੇਰੇ ਉਹੀ ਭਾਈ ਹੋ, ਉਹੀ ਬ੍ਰਦਰ ਹੋ ਜਿਨ੍ਹਾਂ ਨੇ ਮੈਨੂੰ ਬਿਮਾਰ ਨੂੰ ਦਵਾਈ ਦੀ ਜਗ੍ਹਾ ਜ਼ਹਿਰ ਦੇ ਕੇ ਮਾਰਤਾ ਸੀਗਾ। ਤਾਂ ਸ਼ਾਮ ਲਾਲ ਦਾ ਜਿਹੜਾ ਬੜਾ ਬੇਟਾ ਹੁੰਦਾ ਭਾਈ, ਉਹ ਇਹ ਚੀਜ਼ ਸੁਣ ਕੇ ਬਿਲਕੁਲ ਹੈਰਾਨ ਹੋ ਜਾਂਦਾ ਹੈ, ਹਨਾ, ਤੇ ਆਪਣੇ ਆਪ ਤੇ ਬਹੁਤ ਪਛਤਾਵਾ ਕਰਨ ਲੱਗ ਜਾਂਦਾ ਹੈ। ਤੇ ਇੰਨੇ ਕੁ ਟਾਈਮ ਦੇ ਵਿੱਚ ਜਿਹੜਾ ਉਹਦਾ ਬੇਟਾ ਮੰਜੇ ਤੇ ਬਿਮਾਰ ਪਿਆ ਹੁੰਦਾ, ਉਹ ਅੱਖਾਂ ਮੀਚ ਲੈਂਦਾ ਤੇ ਉਹਦੀ ਡੈਥ ਹੋ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਸ਼ਾਮ ਲਾਲ ਦਾ ਬੜਾ ਬੇਟਾ ਹੁੰਦਾ ਭਾਈ, ਉਹ ਬਹੁਤ ਜ਼ਿਆਦਾ ਦੁਖੀ ਹੁੰਦਾ ਹੈ ਤੇ ਆਪਣੇ ਆਪ ਤੇ ਪਛਤਾਵਾ ਕਰਦਾ, ਚੰਘੇੜਾ ਮਾਰ ਮਾਰ ਰੋਂਦਾ ਹੈ, ਕਿਉਂਕਿ ਨਾਲੇ ਤਾਂ ਉਹਦਾ ਬੇਟਾ ਤੁਰ ਗਿਆ, ਫਿਰ ਉਹਦੀ ਜਿਹੜੀ ਨੂੰਹ ਹੁੰਦੀ ਹੈ ਉਹ ਵੀ ਉਹਦੇ ਬੇਟੇ ਦੇ ਗਮ ਦੇ ਵਿੱਚ ਉਹ ਵੀ ਤੁਰ ਗਈ, ਹਨਾ। ਹੁਣ ਸ਼ਾਮ ਲਾਲ ਇੱਕ ਵਾਰ ਫੇਰ ਤੋਂ ਇਕੱਲਾ ਰਹਿ ਜਾਂਦਾ ਤੇ ਉਹ ਬਜ਼ੁਰਗ ਵੀ ਹੋ ਜਾਂਦਾ, ਠੀਕ ਹੈ ਜੀ, ਤੇ ਇਕੱਲਾ ਰਹਿ ਜਾਂਦਾ। ਉਸ ਤੋਂ ਬਾਅਦ ਉਹ ਇੰਨਾ ਕੁ ਜ਼ਿਆਦਾ ਪਛਤਾਵਾ ਹੁੰਦਾ ਉਹਨੂੰ, ਹੈ ਨੀ, ਬਹੁਤ ਜ਼ਿਆਦਾ ਰੋਂਦਾ, ਕੁਰਲਾਉਂਦਾ ਤੇ ਰੱਬ ਨੂੰ ਕਹਿੰਦਾ ਵੀ ਭਾਈ ਮੈਨੂੰ ਚੱਕ ਲੈ। ਪਰ ਤੁਹਾਨੂੰ ਪਤਾ ਵੀ ਜਿਹੜੇ ਕਰਮਾਂ ਦਾ ਫਲ ਹੈ ਭਾਈ, ਉਹ ਤਾਂ ਮਿਲ ਕੇ ਰਹਿੰਦਾ ਹੁੰਦਾ। ਇਸੇ ਕਰਕੇ ਇਸ ਕਹਾਣੀ ਤੋਂ ਆਪਾਂ ਨੂੰ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਇੱਕ ਤਾਂ ਕਿਸੇ ਦਾ ਹੱਕ ਨਹੀਂ ਮਾਰਨਾ ਚਾਹੀਦਾ, ਨੰਬਰ 2 ਤੇ ਭਾਈ ਚੰਗੇ ਕਰਮ ਕਰੋ, ਕਿਉਂਕਿ ਅੱਜ ਕੱਲ੍ਹ ਹਿਸਾਬ ਕਿਤਾਬ ਹੈ ਜਿਹੜਾ ਰੱਬ ਉਹ ਮੌਕੇ ਦੀ ਮੌਕੇ ਕਰਦਾ, ਇਸੇ ਜਨਮ ਦੇ ਵਿੱਚ ਕਰਦਾ। ਹੁਣ ਇਹ ਨਾ ਸੋਚਿਓ ਕਿ ਇਸ ਜਨਮ ਦੇ ਵਿੱਚ ਤੁਸੀਂ ਪੁੱਠੇ ਸਿੱਧੇ ਕਰਮ ਕਰਕੇ ਨਜ਼ਾਰੇ ਲੈ ਕੇ ਵਗ ਜਾਓਗੇ, ਅੱਗੇ ਅਗਲਾ ਜਨਮ ਕਿਹਨੇ ਦੇਖਿਆ। ਹੁਣ ਤਾਂ ਭਾਈ ਤੁਰਤ ਪੈਰ ਤੇ ਹਿਸਾਬ ਹੁੰਦੇ ਨੇ। ਸੋ ਇਸ ਕਰਕੇ ਭਾਈ ਆਪਣਾ ਕਰਮ ਕਰੋ, ਜਿੱਦਾਂ ਦਾ ਕਰਮ ਕਰੋਗੇ ਉੱਦਾਂ ਦਾ ਹੀ ਫਲ ਮਿਲੂਗਾ, ਠੀਕ ਹੈ ਜੀ। ਸੋ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤੇ ਸਾਡੇ ਇਸ ਚੈਨਲ ਵਿੱਕੀ ਸਟਾਰ ਦਫ਼ਤਰੀ ਵਾਲਾ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਦਬਾ ਦੇਣਾ, ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਸੋ ਧੰਨਵਾਦ ਜੀ।